ਅਸੀਂ ਇਸ ਸਮੇਂ ਚੰਡੀਗੜ੍ਹ ਦੇ ਇੱਕ ਖੂਬਸੂਰਤ ਚੌਂਕ ਤੇ ਖੜੇ ਹਾਂ। ਚੰਡੀਗੜ੍ਹ ਚੌਂਕਾਂ ਦਾ ਸ਼ਹਿਰ ਆ ਔਰ ਚੌਂਕ ਵੀ ਚੰਡੀਗੜ੍ਹ ਦੇ ਬੜੇ ਖੂਬਸੂਰਤ ਆ। ਉਹਨਾਂ ਦੀ ਖੂਬਸੂਰਤੀ ਇਸ ਕਰਕੇ ਬਰਕਰਾਰ ਹੈ ਕਿਉਂਕਿ ਇੱਥੇ ਪੇੜ ਪੌਦੇ ਲਗਾਏ ਗਏ ਨੇ ਔਰ ਬੜੇ ਸਿਸਟਮੈਟਿਕਲੀ ਢੰਗ ਨਾਲ ਲਗਾਏ ਗਏ ਨੇ। ਮੈਂ ਇੱਕ ਪੇੜ ਤੁਹਾਨੂੰ ਦਿਖਾ ਰਿਹਾ ਮੇਰੇ ਪਿੱਛੇ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਤੁਹਾਨੂੰ ਦਿਖਾਵੇ। ਮੇਰੇ ਪਿੱਛੇ ਇੱਕ ਪੇੜ ਹੈਗਾ। ਇਹ ਪੇੜ, ਇਸ ਦਾ ਨਾਂ ਹੈਗਾ ਯੂਕਾ ਡਰੈਕੋ ਨਾਮਕ ਇਹ ਪੇੜ ਹੈਗਾ ਔਰ ਇਸ ਪੇੜ ਦੀ ਖਾਸੀਅਤ ਹੈ ਕਿ ਇਹ ਫਾਈਵ ਸਟਾਰ ਹੋਟਲ 'ਚ ਜਾਂ ਵੱਡੇ ਵੱਡੇ ਲੋਕਾਂ ਦੇ ਘਰ ਵਿੱਚ ਇਹ ਤੁਹਾਨੂੰ ਲੱਗਿਆ ਹੋਇਆ ਮਿਲ ਜਾਏਗਾ। ਇਹ ਖੂਬਸੂਰਤ ਪੇੜ ਹੈਗਾ। ਹਾਲਾਂਕਿ ਇਸ 'ਚ ਸੁੱਕੇ ਪੱਤੇ ਤੁਹਾਨੂੰ ਇਸ ਸਮੇਂ ਜ਼ਿਆਦਾ ਦਿਖਾਈ ਦੇ ਰਹੇ ਆ, ਪਰ ਅਗਰ ਸੁੱਕੇ ਪੱਤੇ ਆਪਾਂ ਹਟਾ ਦਈਏ ਤਾਂ ਇਹ ਬੜਾ ਖੂਬਸੂਰਤ ਪੇੜ ਹੈਗਾ। ਔਰ ਤੁਹਾਨੂੰ ਅਸੀਂ ਦੱਸ ਦਈਏ, ਇਸ ਦੀ ਜਿਹੜੀ ਕੀਮਤ ਹੈ ਲੱਖ ਰੁਪਏ ਤੋਂ ਵੱਧ ਦਾ ਇਹ ਪੇੜ ਹੈਗਾ ਔਰ ਇਹ ਖੂਬਸੂਰਤ ਪੇੜ ਹੈਗਾ। ਮਤਲਬ ਕਿ ਇਹ ਕਿਸੇ ਕੰਮ ਨਹੀਂ ਆਂਦਾ, ਪਰ ਇਹ ਖੂਬਸੂਰਤੀ ਲਈ, ਕਈ ਪੇੜ ਇਹੋ ਜਿਹੇ ਹੁੰਦੇ ਆ ਜਿਹੜੇ ਖੂਬਸੂਰਤੀ ਲਈ ਲਗਾਏ ਜਾਂਦੇ ਆ। ਇਹ ਪੇੜ ਖੂਬਸੂਰਤੀ ਲਈ ਲਗਾਏ ਗਏ ਸੀਗੇ। ਇਹ ਬੜੀ ਘੱਟ ਸਪੀਡ ਨਾਲ ਵੱਧਦਾ ਔਰ ਇਹ ਕਈ ਸਾਲ ਪੁਰਾਣਾ ਪੇੜ ਹੈਗਾ, ਜਿਹੜਾ ਕਿ ਹੁਣ ਮਤਲਬ ਕਿ ਪੇੜ ਦੀ ਸ਼ਕਲ ਲੈ ਚੁੱਕਿਆ ਵੀ ਕਈ ਸਾਲ ਪਹਿਲੇ ਇੱਥੇ ਪੌਦਾ ਜਿਹੜਾ ਹੈ ਲਗਾਇਆ ਗਿਆ ਸੀ। ਹੁਣ ਇਸ ਦੀ ਕੀਮਤ ਲੱਖ ਰੁਪਏ ਤੋਂ ਵੱਧ ਹੈਗੀ ਆ। ਔਰ ਤੁਸੀਂ ਹੁਣ ਮੈਂ ਜਾਣਨਾ ਚਾਹੋਗੇ ਵੀ ਮੈਂ ਤੁਹਾਨੂੰ ਇਹ ਪੇੜ ਕਿਉਂ ਦਿਖਾ ਰਿਹਾ। ਮੈਂ ਤੁਹਾਨੂੰ ਇਹ ਪੇੜ ਇਸ ਕਰਕੇ ਦਿਖਾ ਰਿਹਾ ਵੀ ਚੰਡੀਗੜ੍ਹ ਪ੍ਰਸ਼ਾਸਨ ਨੇ ਬਹੁਤ ਵੱਡੀ ਸੰਖਿਆ 'ਚ ਇਸ ਤਰ੍ਹਾਂ ਦੇ ਪੇੜ ਕੱਟ ਦਿੱਤੇ ਨੇ। ਬਈ ਯੂਕਾ ਡਰੈਕੋ ਦੇ ਜਿਹੜੇ ਪੇੜ ਸੀਗੇ, ਆਹ ਦੇਖੋ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਤੁਹਾਨੂੰ ਦਿਖਾਵੇ ਤੇ ਦੇਖੋ ਕਿਸ ਬੇਦਰਦੀ ਨਾਲ ਇਹ ਪੇੜ ਕੱਟੇ ਗਏ, ਕਿਉਂਕਿ ਇਹ ਮਹਿੰਗਾ ਪੇੜ ਹੈਗਾ, ਇਸ ਦੀ ਕੀਮਤ ਹੈਗੀ ਆ, ਕੀਮਤ ਹੈਗੀ ਆ ਤਾਂ ਇਹ ਕੱਟੇ ਜਾ ਰਹੇ ਨੇ। ਤੁਸੀਂ ਕਹੋਗੇ ਜਦ ਇਹ ਕਿਸੇ ਕੰਮ ਨਹੀਂ ਆਂਦਾ ਫਿਰ ਇਸ ਦੀ ਕੀਮਤ ਕੀ ਆ? ਇਸ ਦੀ ਕੀਮਤ ਕੀ ਹੈ? ਇਸ ਦਾ ਪੌਦੇ ਦਾ ਰੇਟ ਹੈਗਾ ਬਾਰਾਂ ਹਜ਼ਾਰ ਰੁਪਏ। ਮਤਲਬ ਯੂਕਾ ਡਰੈਕੋ ਦਾ ਜਿਹੜਾ ਪੌਦਾ ਹੈਗਾ ਉਹ ਲਗਭਗ ਬਾਰਾਂ ਕੁ ਹਜ਼ਾਰ ਰੁਪਏ ਦਾ ਮਾਰਕੀਟ ਰੇਟ ਹੈਗਾ। ਔਰ ਪੌਦਾ ਕਿਤੋਂ ਵੀ, ਮਤਲਬ ਕੋਈ ਵੀ ਟਹਿਣੀ ਅਗਰ ਆਪਾਂ ਜ਼ਮੀਨ 'ਚ ਗੱਡ ਦਈਏ ਤਾਂ ਉਹ ਵਧਣਾ ਸ਼ੁਰੂ ਹੋ ਜਾਂਦਾ, ਜਿਸ ਕਰਕੇ ਤੁਸੀਂ ਦੇਖੋ ਕਿੰਨੀ ਵੱਡੀ ਸੰਖਿਆ 'ਚ ਮੈਂ ਚੰਡੀਗੜ੍ਹ ਦੇ ਕਈ ਚੌਂਕਾਂ ਤੇ ਇਹ ਪੇੜ ਲੱਗੇ ਹੋਏ ਸੀ। ਬੜੇ ਮਹਿੰਗੇ ਪੇੜ ਇਹ ਲਗਾਏ ਗਏ ਸੀਗੇ, ਪਰ ਹੁਣ ਕਿਸੇ ਨੇ ਇਹ ਸਾਰੇ ਪੇੜ ਕਟਵਾ ਦਿੱਤੇ ਔਰ ਇਸ ਕਰਕੇ ਕਟਵਾ ਦਿੱਤੇ ਕਿਉਂਕਿ ਇਹ ਮਹਿੰਗੇ ਪੇੜ ਆ, ਇਸ ਤੋਂ ਕਮਾਈ ਕਰਨ ਲਈ। ਔਰ ਤੁਸੀਂ ਦੇਖੋ, ਇਹ ਚੰਡੀਗੜ੍ਹ ਜਿਹੇ ਸ਼ਹਿਰ ਵਿੱਚ ਹੁੰਦਾ, ਜਿੱਥੇ ਕਿ ਪ੍ਰਸ਼ਾਸਨ ਵੀ ਐਕਟਿਵ ਹੈ, ਪੁਲਿਸ ਵੀ ਐਕਟਿਵ ਹੈ ਔਰ ਪੜ੍ਹੇ ਲਿਖੇ ਲੋਕਾਂ ਦਾ ਇਹ ਸ਼ਹਿਰ ਹੈਗਾ। ਉੱਥੇ ਦੇਖੋ, ਪਬਲਿਕਲੀ, ਮਤਲਬ ਕਿ ਸਾਰਵਜਨਿਕ ਇਹ ਪੇੜ ਕਿਤੇ ਲੁਕੇ ਨਹੀਂ ਹੋਏ, ਇਹ ਪਬਲਿਕ ਪਲੇਸ ਤੇ ਲੱਗੇ ਹੋਏ ਆ। ਔਰ ਤੁਸੀਂ ਦੇਖੋ, ਪਬਲਿਕ ਪਲੇਸ ਤੇ ਵੀ ਕੋਈ ਬੰਦਾ ਇਹਨਾਂ ਨੂੰ ਕੱਟ ਕੇ ਲੈ ਗਿਆ। ਸਾਡੇ ਨਾਲ ਰਾਹੁਲ ਮਹਾਜਨ ਜੀ ਆ। ਰਾਹੁਲ ਮਹਾਜਨ ਜੀ ਜਿਹੜੇ ਆ ਐਨਵਾਇਰਮੈਂਟ ਦੇ ਉੱਤੇ ਪਿਛਲੇ ਕਈ ਸਾਲਾਂ ਤੋਂ ਕੰਮ ਕਰ ਰਹੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਕਿ ਅਸਲੀ ਕਹਾਣੀ ਹੈ ਕੀ। ਰਾਹੁਲ ਮਹਾਜਨ ਜੀ, ਪਹਿਲਾਂ ਤਾਂ ਤੁਹਾਡਾ Dainik Savera ਤੇ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ।
ਰਾਹੁਲ ਮਹਾਜਨ ਜੀ, ਮੈਨੂੰ ਇੱਕ ਗੱਲ ਦੱਸੋ, ਪਹਿਲੇ ਤਾਂ ਇਹ ਪੇੜ ਹੈ ਕੀ, ਕਹਾਣੀ ਕੀ ਹੈ, ਇਹ ਕਿਹੜਾ ਪੇੜ ਹੈਗਾ, ਇਸ ਦੀ ਕੀ ਖਾਸੀਅਤ ਹੈ?
ਬੇਸਿਕਲੀ ਇਹ ਜਿਹੜਾ ਪੇੜ ਹੈ, ਇੱਕ ਔਰਨਾਮੈਂਟਲ ਪਲਾਂਟ ਹੈ। ਇਹ ਡਰਾਈਸੀਨਾ ਜਾਂ ਯੂਕਾ ਡਰੈਕੋ ਕਰਕੇ ਇੱਕ ਵੈਰਾਈਟੀ ਹੈ। ਇਹਦੇ 'ਚ ਸਭ ਤੋਂ ਵੱਡੀ ਖਾਸੀਅਤ ਕੀ ਹੈ ਕਿ ਇਹਦੇ ਜਿਹੜਾ ਟਰੰਕ ਬਣਦਾ ਹੈ, ਜਿਹੜਾ ਇਹਦਾ ਤਣਾ ਹੈ, ਇਹ ਬੜਾ ਹੀ ਸਲੋ ਗਰੋਇੰਗ ਪੇੜ ਹੈਗਾ ਔਰ ਸਲੋ ਹੋਣ ਕਰਕੇ ਇਹ ਜਿੱਥੇ ਵੀ ਅਸੀਂ ਲੈਂਡਸਕੇਪਸ ਲਗਾਉਂਦੇ ਹਾਂ, ਇਹ ਖੂਬਸੂਰਤੀ ਲਈ ਜਾਣੇ ਜਾਂਦੇ। ਇਹਦੇ ਜਿਹੜੇ ਪੱਤੇ ਹੈ, ਬਹੁਤ ਖੂਬਸੂਰਤ ਲੱਗਦੇ ਆ। ਇਹਦੇ ਵਿੱਚ ਵਾਈਟ ਕਲਰ ਦਾ ਫਲਾਵਰ ਵੀ ਆਉਂਦਾ ਹੈਗਾ। ਔਰ ਅਸੀਂ ਇਹ ਕਹੀਏ ਕਿ ਬਈ ਇਹ ਬੂਟੇ ਦੀ ਜਿਹੜੀ ਵੈਲਿਊ ਇਸ ਵੇਲੇ ਹੈਗੀ ਹੈ, ਇੱਕ ਲੱਖ ਰੁਪਏ ਦੇ ਕਰੀਬ ਹੈਗੀ ਹੈ। ਇਹ ਜਦੋਂ ਛੋਟਾ ਜਿਹਾ ਬੂਟਾ ਹੁੰਦਾ ਤਿੰਨ ਚਾਰ ਫੁੱਟ ਦਾ, ਔਰ ਉਹਦੀ ਕੀਮਤ ਦਸ ਤੋਂ ਬਾਰਾਂ ਹਜ਼ਾਰ ਹੁੰਦੀ ਹੈ। ਹੁਣ ਇਹ ਬੂਟੇ ਕਿਉਂ ਵੱਢੇ ਗਏ, ਕਿਸ ਤਰ੍ਹਾਂ ਵੱਢੇ ਗਏ, ਕੌਣ ਜ਼ਿੰਮੇਵਾਰ ਹੈ ਇਹਨਾਂ ਦਾ? ਕਿਉਂਕਿ ਇਹ ਰਾਊਂਡ ਅਬਾਊਟ the property ਹੈ ਔਰ ਪ੍ਰਾਪਰਟੀ ਇਹ ਚੌਂਕ ਜਿਹੜੇ ਹੈ, ਐਡਮਿਨਿਸਟ੍ਰੇਸ਼ਨ ਲੀਜ਼ ਤੇ ਦਿੰਦੀ ਹੈ। ਉਹ ਕੰਪਨੀ ਜਾਂ ਇੰਡੀਵਿਜੂਅਲ ਜਿਹੜਾ ਹੁੰਦਾ, ਉਹ ਆਪਣੇ ਲੈਵਲ ਤੇ ਇਹਨੂੰ ਮੇਨਟੇਨ ਕਰਦੇ ਹੈ, ਪੈਸੇ ਲਗਾਉਂਦੇ ਹੈ, ਬੂਟੇ ਲਗਾਏ ਹੈ, ਉਹਨਾਂ ਨੇ ਆਪਣੇ ਲੈਵਲ ਤੇ ਕੀਤਾ ਹੈ। ਜੋ ਅਸੀਂ ਉਸ ਵੇਲੇ ਜਾਣਿਆ ਸੀਗਾ, ਜਦੋਂ ਇਹ ਚੌਂਕ ਬਣਿਆ ਸਤਾਨਵੇਂ ਅਠਾਨਵੇਂ 'ਚ, ਇਹ ਆਲਮੋਸਟ ਤੇਰਾਂ ਲੱਖ ਰੁਪਏ ਦੀ ਬੂਟੇ ਇੱਥੇ ਲੈਂਡਸਕੇਪ ਕੀਤੇ ਗਏ ਸੀ।
ਸਿਰਫ ਇੱਕ ਛੋਟੇ ਜਿਹੇ ਚੌਂਕ ਨੂੰ ਖੂਬਸੂਰਤ ਬਣਾਉਣ ਲਈ ਤੇਰਾਂ ਲੱਖ ਰੁਪਏ ਲੱਗ ਗਏ।
ਤੇਰਾਂ ਲੱਖ। ਇਹ ਸਮਕ ਇੱਕ ਕੰਪਨੀ ਸੀ delhi ਦੀ, ਜਿਹਨੇ ਇਹਨੂੰ ਕੰਮ ਕੀਤਾ ਸੀ। ਮੈਨੂੰ ਹਜੇ ਵੀ ਯਾਦ ਹੈ, ਕੋਈ ਪੱਚੀ ਅਠਾਨਵੇਂ ਸਤਾਨਵੇਂ ਦੀ ਗੱਲ ਹੈ, ਪੱਚੀ ਸਾਲ।
ਇਹ ਕਦੋਂ ਦੀ ਗੱਲ ਕਰ ਰਹੇ ਹੋ? ਅਠਾਨਵੇਂ ਸਤਾਨਵੇਂ ਤਾਂ ਮੈਂ ਉਸ ਟਾਈਮ ਸਰ ਬਾਰਾਂ ਤੇਰਾਂ ਲੱਖ ਰੁਪਏ ਬਹੁਤ ਵੱਡੀ ਕੀਮਤ ਹੋ ਗਈ, ਮੇਰੇ ਹਿਸਾਬ ਨਾਲ ਸਵਾ ਕਰੋੜ ਰੁਪਏ ਦੇ ਲਗਭਗ।
ਬਹੁਤ ਵੱਡੀ ਅਮਾਉਂਟ ਸੀ, ਬਹੁਤ ਵੱਡੀ। ਅੱਜ ਦੀ ਡੇਟ 'ਚ ਇੰਨਾ ਹੈਗਾ। ਔਰ ਇਹ ਜਿਹੜੇ ਚੌਂਕ ਬਣਿਆ ਸੀਗਾ ਤੇ ਇਸ ਪਾਸਕੋ ਨੇ ਲਿਆ ਸੀ। ਉਸ ਤੋਂ ਬਾਅਦ ਇਹਨਾਂ ਨੇ ਸੇਮ ਰੈਪਲੀਕਾ ਕਰਕੇ ਹੋਰ ਤਿੰਨ ਚਾਰ ਚੌਂਕ ਬਣਾਏ। ਉੱਥੇ ਇਹਨਾਂ ਨੇ ਆਪਣੇ ਲੈਵਲ ਤੇ ਫਿਰ ਬੂਟੇ ਖਰੀਦ ਕੇ ਲਗਾਏ, ਉਹ ਫਿਰ ਇਹਨਾਂ ਨੂੰ ਸਸਤੇ ਪਏ ਸੀ। ਲੇਕਿਨ ਇਹ ਪਹਿਲਾ ਜਿਹੜਾ ਚੌਂਕ ਹੈ, ਸਮਕ ਇੱਕ ਕੰਪਨੀ ਸੀ delhi ਦੀ, ਜਿਹਨੇ ਇਹਨੂੰ ਬਣਾਇਆ ਸੀ। ਔਰ ਇਹ ਬੂਟਿਆਂ ਦੀ ਬਹੁਤ ਵੈਲਿਊ ਹੈ ਔਰ ਮੇਰੇ ਹਿਸਾਬ ਨਾਲ ਤਿੰਨਾਂ ਚੌਂਕਾਂ ਦੇ ਵਿੱਚ ਸੌ ਬੂਟੇ ਦੇ ਕਰੀਬ ਕੱਟੇ ਗਏ।
ਸੌ ਬੂਟਾ, ਸੌ ਪੇੜ,
ਸੌ ਸੌ ਪੇੜ ਐਸੇ ਵੈਰਾਈਟੀ
ਮਤਲਬ ਕਿ ਸੌ ਪੇੜ ਪਬਲਿਕ ਪਲੇਸ ਤੋਂ ਕੋਈ ਕੱਟ ਕੇ ਲੈ ਗਿਆ ਔਰ ਦੇਖੋ ਲੋਕਾਂ ਦੇ ਸਾਹਮਣੇ ਕੱਟ ਕੇ ਲੈ ਗਿਆ ਸੌ ਪੇੜ।
ਕੱਟ ਕੇ ਲੈ ਗਿਆ।
ਐਦਾਂ ਤਾਂ ਹੋ ਨਹੀਂ ਸਕਦਾ ਵੀ ਹਾਂ ਯਾਰ ਇੱਕ ਚੁਟਕੀ ਵਜਾਈ ਕੱਟ ਗਿਆ। ਮੈਂ ਬੜਾ ਲੰਬਾ ਪ੍ਰੋਸੈਸ ਹੈ, ਟਰੱਕ ਕਈ ਕਈ ਟਰੱਕ ਲੱਗੇ ਹੋਣੇ ਆ, ਕਈ ਜੇਸੀਬੀ ਲੱਗੀਆਂ ਹੋਣੀਆਂ ਜਿਹੜੇ ਇੰਨੇ ਇੰਨੇ ਵੱਡੇ ਪੇੜ ਕੱਟ ਕੇ, ਸੌ ਦੇ ਕਰੀਬ ਪੇੜ ਕੱਟ।
ਨਹੀਂ ਨਾ, ਇਹ ਇੱਕ ਘੰਟੇ ਦਾ ਕੰਮ ਹੈ। ਜੇਸੀਬੀ ਤਾਂ ਨਹੀਂ ਦੇਖੀ ਅਸੀਂ, ਲੇਕਿਨ ਇਹ ਜਿਹੜਾ ਸਾਰਾ ਕੰਮ ਹੋਇਆ ਸ਼ਨੀਵਾਰ ਨੂੰ ਹੋਇਆ ਸ਼ੁਰੂ, ਐਤਵਾਰ ਵੀ ਲੱਗਿਆ ਹੋਏਗਾ, ਅੱਜ ਸੋਮਵਾਰ ਤੋਂ ਬਾਅਦ ਮੰਗਲ ਹੋ ਗਿਆ ਤੇ ਚਾਰ ਦਿਨ ਕੰਮ ਚੱਲਿਆ ਹੋਏਗਾ।
ਜੀ
ਅੱਜ ਇਹਦੀ ਸਫਾਈ ਦਿਖ ਰਹੀ ਹੈ, ਨਹੀਂ ਤੇ ਬਹੁਤ ਸਾਰਾ ਬੂਟਾ ਇੱਥੇ ਹੀ ਪਿਆ ਸੀ ਪਹਿਲੇ।
ਜੀ
ਔਰ ਇਹ ਮਿੱਟੀ ਜਿਹੜੀ ਹੈ ਡਿਪਾਰਟਮੈਂਟ ਨੇ ਲਗਵਾਈ ਹੈ।
ਕਿਹੜੇ ਡਿਪਾਰਟਮੈਂਟ ਨੇ?
ਇਹਨੂੰ ਦੋ ਡਿਪਾਰਟਮੈਂਟ ਮੇਨਟੇਨ ਕਰਦੇ ਆ, ਹਾਰਟੀਕਲਚਰ ਔਰ ਫੋਰੈਸਟ।
ਜੀ
ਫੋਰੈਸਟ ਨੋਡਲ ਏਜੰਸੀ ਹੈ ਚੰਡੀਗੜ੍ਹ ਵਾਸਤੇ, ਫੋਰੈਸਟ ਦੇ ਕੰਮ ਜਿੰਨੇ ਵੀ ਹਾਰਟੀਕਲਚਰ ਦੇ ਕੰਮ ਹੁੰਦੇ।
ਜੀ
ਹੁਣ ਇੱਕ ਪਾਸੇ ਤਾਂ ਤੁਸੀਂ ਨਵੇਂ ਬਾਇਲਾਜ਼ ਬਣਾ ਰਹੇ ਹੋ ਕਿ ਅਸੀਂ ਜੀ ਨਵੇਂ ਤਰੀਕੇ ਨਾਲ ਪ੍ਰੂਨਿੰਗ ਕਰਨੀ ਹੈ, ਕਟਿੰਗ ਕਰਨੀ ਹੈ, ਔਰ ਇਹਨੂੰ ਤੁਸੀਂ ਇੰਨੇ ਮਾੜੇ ਹਾਲਤ 'ਚ ਤੁਸੀਂ ਬਣਾਤਾ, ਬੂਟੇ ਨੂੰ ਕੱਟਤਾ, ਤੇ ਉਹਦੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਹੈ। ਇਹ ਕਿਸੇ ਮਾਲੀ ਦਾ ਕੰਮ ਨਹੀਂ ਹੈ ਕਿ ਇੱਕ ਮਾਲੀ ਨੇ ਇੰਨਾ ਨੁਕਸਾਨ ਦੇ, ਉਹ ਮਾਲੀ ਤਾਂ ਇੱਥੇ ਵੀਹ ਸਾਲ ਤੋਂ ਕੰਮ ਕਰ ਰਿਹਾ, ਉਹ ਕਿਉਂ ਕਰੇਗਾ? ਕਿਹਦੀ ਗਾਈਡੈਂਸ ਥੱਲੇ ਹੋਇਆ? ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈ ਤੇ ਇਹਦੇ ਵਾਸਤੇ ਚਾਹੀਦਾ ਹੈ ਕਿ ਸਾਨੂੰ ਪੁਲਿਸ ਜਿਹੜੀ ਇਨਵੈਸਟੀਗੇਟ ਕਰੇ। ਮੈਂ ਐਸਐਸਪੀ ਮੈਡਮ ਨੂੰ ਕੰਪਲੇਂਟ ਦੇ ਰਿਹਾ ਹਾਂ ਕਿ ਭਈ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ, ਬੂਟਾ ਕੱਟਿਆ ਕਿਉਂ? ਕੱਲ੍ਹ ਨੂੰ ਤਾਂ ਪੂਰੇ ਸ਼ਹਿਰ ਦੇ ਬੂਟੇ ਮਰ ਰਹੇ ਹੈ ਔਰ ਇਹ ਚੌਂਕ ਦੇ ਵਿੱਚ ਬੂਟੇ ਮਰ ਗਏ, ਜ਼ਿੰਮੇਵਾਰੀ ਤਾਂ ਫਿਕਸ ਹੋਣੀ ਚਾਹੀਦੀ।
ਰਾਹੁਲ ਜੀ, ਚਲੋ ਪੇੜ ਕੱਟ ਗਏ ਆ, ਤੁਹਾਨੂੰ ਲੱਗਦਾ ਵੀ ਇਹ ਪੇੜ ਹੁਣ ਚੱਲ ਪਏਗਾ ਜਾਂ ਇਹ ਡੈੱਡ ਹੋ ਜਾਣਗੇ?
ਨਹੀਂ, ਇਹ ਪੇੜ ਚੱਲ ਜਾਣਗੇ, ਇਹ ਚੱਲ ਜਾਣਗੇ, ਲੇਕਿਨ ਇਹਨੂੰ ਉਨੇ ਵੱਡੇ ਬਣਨ ਕਰਕੇ ਬਣਨ ਵਾਸਤੇ ਫਿਰ ਅਗਲੇ ਦਸ ਤੋਂ ਪੰਦਰਾਂ ਸਾਲ ਲੱਗਣਗੇ।
ਚੱਲ ਜਾਣ। ਪੰਦਰਾਂ ਸਾਲ ਸਾਨੂੰ ਫੇਰ ਇੰਤਜ਼ਾਰ ਕਰਨਾ ਪਏਗਾ।
ਹਾਂ, ਜੇ ਅਸੀਂ ਉਸੇ ਲੈਵਲ ਦੇ ਪੇੜ ਦੇਖਣੇ, ਜਿਵੇਂ ਤੁਸੀਂ ਉਹ ਪਹਿਲਾ ਪੇੜ ਦੇਖਿਆ ਹੈ, ਤੁਸੀਂ ਦਿਖਾਇਆ ਹੈ, ਉਸ ਲੈਵਲ ਤੇ ਪਹੁੰਚ।
ਜੀ ਜੀ
ਔਰ ਇਹ ਜਿਹੜਾ ਪੇੜ ਹੈਗਾ, ਚਾਹੇ ਮੈਂ ਇਸ ਟਹਿਣੀ ਨੂੰ ਵੀ ਕਿਤੇ ਜਾ ਕੇ ਲਗਾ ਦਿਆਂਗਾ, ਇਹ ਤਾਂ ਵੀ ਚੱਲ ਜਾਏਗਾ।
ਜੀ ਜੀ
ਹੁਣ ਇਹ ਜਿਹੜਾ ਪੇੜ ਕੱਟਣ ਦੇ ਪਿੱਛੇ ਕੀ ਮਾਫੀਆ ਹੈਗਾ ਕਿ ਕੀ ਉਹਨਾਂ ਨੇ ਬੂਟੇ ਲਗਾਉਣ ਵਾਸਤੇ ਕੱਟੇ ਜਾਂ ਉਹਦੇ 'ਚ ਕੁਝ ਕੱਢਣਾ ਹੈਗਾ ਜਾਂ ਉਹਦੀ ਨੈਗਲੀਜੈਂਸ ਹੈ, ਇਹ ਤੇ ਇਨਵੈਸਟੀਗੇਸ਼ਨ ਦਾ ਮੈਟਰ ਹੈ।
ਹੂੰ ਮੈਂ ਤੁਹਾਨੂੰ ਦੱਸਦਾ ਹਾਂ ਵੀ ਇੱਕ ਪਾਸੇ ਲਗਾਤਾਰ ਦੇਸ਼ ਵਿੱਚ ਜੰਗਲਾਂ ਦੀ ਸੰਖਿਆ ਘਟ ਰਹੀ ਆ। ਤੁਹਾਨੂੰ ਦੱਸਾਂ, ਪ੍ਰਤੀ ਵਰਸ਼ ਦਸ ਬਾਈ ਦਸ ਕਿਲੋਮੀਟਰ ਜੰਗਲ ਜਿਹੜੇ ਆ ਘਟ ਰਹੇ ਨੇ, ਜਿਸ ਕਰਕੇ ਪੋਲੂਸ਼ਨ ਦਾ ਲੈਵਲ ਜਿਹੜਾ ਹੈ ਲਗਾਤਾਰ ਵੱਧ ਰਿਹਾ ਔਰ ਸਰਕਾਰ ਲਗਾਤਾਰ ਆਮ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਕਿ ਵੱਧ ਤੋਂ ਵੱਧ ਪੇੜ ਲਗਾਏ ਜਾਣ। ਪਰ ਦੂਜੇ ਪਾਸੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਿਹੜੀ ਹਾਲਤ ਹੈ, ਤੁਸੀਂ ਆਪ ਦੇਖ ਲਓ ਵੀ ਜਿਹੜੇ ਮਹਿੰਗੇ ਪੇੜ ਹੈ, ਜਿਹੜੇ ਕੀਮਤੀ ਪੇੜ ਹੈ, ਜਿਹੜੇ ਪੇੜ ਕਿਤੇ ਮਿਲਦੇ ਨਹੀਂ, ਉਹਨਾਂ ਦੀ ਕਿਸ ਤਰ੍ਹਾਂ ਚੋਰੀ ਹੋ ਰਹੀ ਹੈ, ਬੜੀ ਪਲੈਨਿੰਗ ਵੇ ਨਾਲ ਚੋਰੀ ਹੋ ਰਹੀ ਹੈ। ਵੀ ਚੰਡੀਗੜ੍ਹ ਵਰਗੇ ਸ਼ਹਿਰ 'ਚ ਚੌਂਕਾਂ 'ਚ ਲੱਗੇ ਇਸ ਤਰ੍ਹਾਂ ਦੇ ਸੌ ਤੋਂ ਵੱਧ ਪੇੜ ਜਿਹੜੇ ਆ ਰਾਤੋਂ ਰਾਤ ਚੋਰੀ ਹੋ ਗਏ। ਔਰ ਤੁਸੀਂ ਦੇਖੋ, ਇੱਕ ਪੇੜ ਦੀ ਕੀਮਤ ਲੱਖ ਰੁਪਈਆ, ਤਾਂ ਇੱਕ ਕਰੋੜ ਤੋਂ ਵੱਧ ਦੇ ਪੇੜ ਚੋਰੀ ਹੋ ਗਏ ਔਰ ਹਾਲੇ ਤੱਕ ਨਾ ਪੁਲਿਸ ਪ੍ਰਸ਼ਾਸਨ ਜਾਗਿਆ ਔਰ ਨਾ ਹੀ ਐਡਮਿਨਿਸਟ੍ਰੇਸ਼ਨ ਜਾਗਿਆ, ਨਾ ਹੀ ਫੋਰੈਸਟ ਜਾਗਿਆ, ਨਾ ਹੀ ਇਨਵਾਇਰਨਮੈਂਟ ਡਿਪਾਰਟਮੈਂਟ ਜਾਗਿਆ। ਕਿਸੇ ਡਿਪਾਰਟਮੈਂਟ ਤੇ ਕੋਈ ਜੂੰ ਤੱਕ ਨਹੀਂ ਰੇਂਗੀ। ਔਰ ਤੁਸੀਂ ਦੇਖ ਲਓ, ਇਹ ਚੰਡੀਗੜ੍ਹ ਵਰਗੇ ਸ਼ਹਿਰ ਦਾ ਹਾਲ ਹੈ, ਹੋਰ ਕਿਤੇ ਤਾਂ ਆਪਾਂ ਕੀ ਕਹਿ ਸਕਦੇ ਆ, ਉੱਥੇ ਤਾਂ ਇਸ ਤੋਂ ਵੀ ਮਾੜਾ ਹਾਲ ਹੋਊਗਾ। ਔਰ ਇਸੀ ਕਰਕੇ ਸਾਡੇ ਦੇਸ਼ ਵਿੱਚ ਪ੍ਰਦੂਸ਼ਣ ਲੈਵਲ ਲਗਾਤਾਰ ਵੱਧ ਰਿਹਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ DainikSavera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।